ਮੈਂ ਤੁਹਾਡਾ ਆਪਣਾ ਜਗਤਾਰ ਸੰਘੇੜਾ, convener N R I cell Aam Aadmi party, ਹਲਕਾ ਨਕੋਦਰ ਤੋਂ ਮੈਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਂ। ਦੋਸਤੋ, ਅੱਜ ਅਸੀਂ ਪਿੰਡ ਕੰਗਣਾ ਵਿੱਚ ਆਏ ਹਾਂ, ਹਲਕਾ ਨਕੋਦਰ ਦੇ ਪਿੰਡ ਕੰਗਣਾ ਵਿੱਚ। ਆਹ ਸਕੂਲ ਦੀ ਇਮਾਰਤ ਹੈ। ਇੱਥੇ ਆ ਦੇਖੋ ਦੋਸਤੋ, ਲਿਖਿਆ ਹੋਇਆ, ਬੱਚੇ ਦੇਸ਼ ਦਾ ਅਨਮੋਲ ਧਨ ਹਨ। ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਬੱਚੇ ਜਿਹੜੇ ਆ ਦੇਸ਼ ਦਾ ਅਨਮੋਲ ਧਨ ਹਨ, ਪਰ ਇਹ ਸਰਕਾਰਾਂ ਜਿਹੜੀਆਂ ਆ, ਇਹ ਇਸ ਅਨਮੋਲ ਧਨ ਨੂੰ ਸੰਭਾਲਣ ਲਈ ਤੇ ਇਹਨਾਂ ਬੱਚਿਆਂ ਦੇ ਵਿਕਾਸ ਲਈ ਕਿੰਨੇ ਕੁ ਪੈਸੇ ਲਾ ਰਹੀਆਂ ਨੇ? ਆਹ ਸਕੂਲ ਦਾ ਤੁਸੀਂ ਦੇਖ ਲਓ ਦੋਸਤੋ, ਸਾਢੇ ਚੌਦਾਂ ਲੱਖ ਇਸ ਸਕੂਲ ਦੇ ਵਿਕਾਸ ਦੇ ਵਿੱਚ ਸਾਢੇ ਚੌਦਾਂ ਲੱਖ ਰੁਪਈਆ ਇਹਨਾਂ ਨੇ ਲਿਖਿਆ ਹੋਇਆ, ਪਰਲੇ ਪਾਸੇ ਬੋਰਡ ਲਾਇਆ ਹੋਇਆ ਕਿ ਸਾਢੇ ਚੌਦਾਂ ਲੱਖ ਇੱਥੇ ਖਰਚ ਦਿੱਤਾ, ਪਰ ਕਮਰਾ ਨਹੀਂ ਬਣਿਆ। ਇਹ ਕਮਰੇ ਇਹਨਾਂ ਨੇ ਦੋ ਸਾਲ ਪਹਿਲਾਂ ਢਾਹ ਦਿੱਤੇ ਆ ਤੇ ਉਹਦੇ ਵਾਸਤੇ ਅਜੇ ਤੱਕ ਕਮਰੇ ਬਣਾਏ ਨਹੀਂ ਹੈ, ਬੱਚੇ ਬਾਹਰ ਬੈਠਦੇ ਆ। ਉਹ ਪੈਸੇ ਪਤਾ ਨਹੀਂ ਖਾ ਗਏ ਆ ਜਾਂ ਪੈਸੇ ਕਦੀ ਵੀ ਨਹੀਂ ਆਏ, ਵਿਕਾਸ ਬੋਰਡ ਤੇ ਪੈਸੇ ਲਿਖਤੇ ਆ। ਇਸ ਤੋਂ ਬਿਨਾ ਇਸੇ ਹੀ ਪਿੰਡ ਦੇ ਵਿੱਚ ਤਿੰਨ ਵਾਰ ਸੀਵਰੇਜ ਦੇ ਪੈਸੇ ਗਿਣੇ ਹੋਏ ਆ। ਸੀਵਰੇਜ ਦੇ ਸਾਢੇ ਤੇਰਾਂ ਲੱਖ ਕਹਿੰਦੇ ਇਸ ਪਿੰਡ 'ਚ ਖਰਚ ਦਿੱਤਾ, ਉਹ ਵੀ ਸੋਲਾਂ ਸਤਾਰਾਂ, ਅਜੇ ਸਤਾਰਾਂ ਤਾਂ ਆਇਆ ਵੀ ਨਹੀਂ ਹੈ। ਆਉਣ ਵਾਲੇ ਸਾਲ ਦੇ ਵਿੱਚ ਵੀ ਇਹਨਾਂ ਨੇ ਵਿਕਾਸ ਕਰਤਾ। ਦੋਸਤੋ, ਜਿੰਮ ਵੀ ਬਣ ਗਿਆ, ਆ ਜਾਓ। ਆ ਜਿੰਮ ਦੇ ਵਿੱਚ ਆ ਟੁੱਟੀ ਹੋਈ ਖਿੜਕੀ ਦੇ ਵਿੱਚ ਦੀ ਆਪਾਂ ਦੇਖ ਸਕਦੇ ਹਾਂ, ਜਿੰਮ ਦੇ ਪੈਸੇ ਵੀ ਉਸ ਵਿਕਾਸ ਬੋਰਡ ਦੇ ਉੱਪਰ ਲਗਾਏ ਹੋਏ ਆ। ਤੇ ਹੋਰ ਆ ਬੱਚੇ ਜਿਹੜੇ ਇੱਥੇ ਆ ਮਿੱਟੀ ਕ- ਘੱਟੇ ਦੇ ਵਿੱਚ ਖੇਡ ਰਹੇ ਆ ਆਪਣੇ ਲੈਵਲ ਤੇ। ਤੇ ਇਹ ਸਕੂਲ ਦਾ ਕੋਈ ਕੰਮ ਨਹੀਂ ਹੋਇਆ, ਕੋਈ ਇੱਥੇ ਪੈਸੇ ਨਹੀਂ ਲਾਏ ਹੈਗੇ। ਰੂਰਲ ਪੀਆਈਡੀਬੀ ਵੱਲੋਂ ਉਹਨਾਂ ਨੇ ਪੈਸੇ ਦਿਖਾਏ ਹੋਏ ਆ, ਹੋਰ ਕਈ ਮੱਦਾਂ ਵਿੱਚ ਪੈਸੇ ਦਿਖਾਏ ਹੋਏ ਆ, ਤੇਰ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ ਦਿਖਾਏ ਹੋਏ ਆ, ਜਿਨ੍ਹਾਂ ਦਾ ਇਹ ਵੀ ਨਹੀਂ ਪਤਾ ਲੱਗਦਾ ਕਿ ਉਹ ਪੈਸੇ ਆਏ ਆ ਕਿ ਪਿੰਡ ਚੋਂ ਗਏ ਆ। ਬਹੁਤ ਮਿਹਰਬਾਨੀ ਦੋਸਤੋ।